ਹਰਜਿੰਦਰ ਧਾਮੀ ਜਿਹੜੇ ਨੇ SGPC ਦੇ ਪ੍ਰਧਾਨ, ਉਹ ਆਏ ਸੀਗੇ, ਜਿਹੜੀ ਐਕਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ SGPC ਦੇ ਜਗੀਰ ਕੌਰ, ਬੀਬੀ ਜਗੀਰ ਕੌਰ, ਉਹਨਾਂ ਦੇ ਲਈ ਉਹਨਾਂ ਨੇ ਇੱਕ ਵੀਡੀਓ ਜੀ ਵਾਇਰਲ ਹੋਈ ਹੈ, ਜਿਹਨੂੰ ਲੈ ਕੇ ਤੁਸੀਂ ਸੁਓ ਮੋਟੋ ਲਿਆ ਸੀ।
ਬਿਲਕੁਲ ਜੀ, ਉਹ ਸਭ ਨੇ ਸੁਣੀ ਵੀ ਹੋਣੀ ਹੈ ਉਹ ਵੀਡੀਓ ਕਿ ਕਿਸ ਤਰੀਕੇ ਦੇ ਅਪਸ਼ਬਦ ਬੋਲੇ ਗਏ ਸੀਗੇ। ਔਰ ਇਹ ਅਸੀਂ ਉਮੀਦ ਨਹੀਂ ਕਰਦੇ ਕਿ ਜਿਸ ਅਹੁਦੇ ਦੇ ਉੱਤੇ ਹੈਗੇ ਨੇ, ਜਿਸ ਚੇਅਰ ਤੇ ਉਹ ਬੈਠੇ ਨੇ, ਉਸ ਨੂੰ ਤੇ ਸਭ ਜਦੋਂ ਉੱਥੋਂ ਕੋਈ ਬਿਆਨ ਆਉਂਦਾ, ਕੋਈ ਅਕਸ਼ਰ ਹੁੰਦਾ, ਸਾਰੇ ਸਿਰ ਝੁਕਾ ਕੇ ਮੰਨਦੇ ਨੇ ਉਹ ਚੀਜ਼ ਨੂੰ। ਔਰ ਇਹੋ ਜਿਹੇ ਚੇਅਰ ਦੇ ਉੱਤੇ ਬੈਠ ਕੇ ਇਹੋ ਜਿਹਾ ਬਿਆਨ ਕਰਨਾ, ਇਕੱਲੀ ਗੱਲ ਬੀਬੀ ਜਗੀਰ ਕੌਰ ਤੱਕ ਨਹੀਂ ਰਹਿ ਜਾਂਦੀ ਹੈ। ਇਹ ਗੱਲ ਹੈ ਕਿ ਹਰ ਔਰਤ ਜਿਹੜੀ ਆ ਉਹ ਆਪਣੇ ਆਪ ਨੂੰ ਬਿਲਕੁਲ ਸ਼ਰਮਨਾਕ ਜਿਹੜੀ ਚੀਜ਼ ਹੈ ਇਹ ਮਹਿਸੂਸ ਕਰ ਰਹੀ ਹੈ। ਉਹੀ ਲੈਟਰ ਜਿਹੜੀ ਹੈ, ਜਿਹੜੀ ਉਹਨਾਂ ਨੇ ਜਨਰਲੀ ਇਸ਼ੂ ਕੀਤੀ ਸੀਗੀ, ਉਹ ਉਹਨਾਂ ਨੇ ਦਿਖਾਈ ਔਰ ਦੱਸਿਆ ਕਿ ਮੈਂ ਗਲਤੀ ਹੋਈ ਹੈ ਮੇਰੇ ਤੋਂ ਔਰ ਮੈਂ ਅੰਡਰ ਪ੍ਰੈਸ਼ਰ ਹੈਗਾ ਆ ਬਹੁਤ। ਹੁਣ ਕੀ ਪ੍ਰੈਸ਼ਰ ਆ ਉਹਨਾਂ ਦਾ? ਆਪਣਾ ਪਾਰਟੀ ਦਾ ਪ੍ਰੈਸ਼ਰ ਹੈ, SGPC ਦੀ ਜੋ ਐਕਟੀਵਿਟੀਜ਼ ਉਹਨਾਂ ਦਾ ਪ੍ਰੈਸ਼ਰ ਹੈ, ਉਹ ਮੈਨੂੰ ਨਹੀਂ ਪਤਾ ਉਸ ਚੀਜ਼ ਦਾ। ਹਮੇਸ਼ਾ ਇਹ ਹੁੰਦਾ ਕਿ ਕੋਈ ਨਾ ਕੋਈ ਤੁਹਾਡੇ ਜ਼ਿਹਨ ਦੇ ਅੰਦਰ ਇਹੋ ਜਿਹੀ ਗੱਲ ਹੁੰਦੀ ਹੈ ਕਿਸੇ ਦੇ ਪ੍ਰਤੀ ਔਰ ਕਦੇ ਨਾ ਕਦੇ ਉਸ ਜ਼ੁਬਾਨ ਤੇ ਵੀ ਆ ਜਾਂਦੀ ਹੈ।
ਇਸ ਮਾਮਲੇ ਵਿੱਚ ਐਗਜ਼ੈਕਟਲੀ ਜਿਹੜਾ ਉਹਨਾਂ ਨੇ ਐਕਸਪਲੇਨੇਸ਼ਨ ਦਿੱਤੀ ਹੈਗੀ ਹੈ ਤੇ ਕਮਿਸ਼ਨ ਦਾ ਹੁਣ ਅੱਗੇ ਕੀ ਸਟੈਂਡ ਰਹੇਗਾ?
ਸਾਡਾ ਮਤਲਬ ਸਿਰਫ ਉੱਥੇ ਤੱਕ ਹੈ ਜਦ ਕਿ ਨਾਰੀ ਜਾਤੀ ਦੇ ਲਈ ਇਹੋ ਜਿਹੇ ਅਪਸ਼ਬਦ ਬੋਲੇ ਗਏ ਨੇ ਜੀ। ਹੁਣ ਮੇਰੀ ਬੀਬੀ ਜਗੀਰ ਕੌਰ ਜੀ ਦੇ ਨਾਲ ਵੀ ਗੱਲ ਹੋਈ ਹੈ ਫੋਨ ਦੇ ਉੱਤੇ ਤੇ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਔਰ ਮੈਂ ਇਸ ਚੀਜ਼ ਨੂੰ ਮਾਫ ਨਹੀਂ ਕਰੂੰਗੀ। ਲੇਕਿਨ ਮੈਂ ਬੀਬੀ ਜਗੀਰ ਕੌਰ ਜੀ ਨੂੰ ਵੀ ਬੁਲਾਉਂਗੀ ਜ਼ਰੂਰ, ਉਹਨਾਂ ਦਾ ਵੀ ਇੱਕ ਵਾਰੀ ਪੱਖ ਜ਼ਰੂਰ ਸੁਣਾਂਗੇ ਇਸ ਚੀਜ਼ ਦੇ ਉੱਤੇ ਔਰ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਕਰਾਂਗੇ।
ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਅਸੀਂ ਪੰਜਾਬ ਵੂਮਨ ਕਮਿਸ਼ਨ ਪਹੁੰਚੇ ਹਾਂ। ਵਜ੍ਹਾ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਪ੍ਰਧਾਨ SGPC ਨੇ, ਉਹਨਾਂ ਨੇ ਬੀਬੀ ਜਗੀਰ ਕੌਰ ਲਈ ਕੁਝ ਅਪਸ਼ਬਦ, ਡੈਰੋਗੇਟਰੀ ਰਿਮਾਰਕਸ ਪਾਸ ਕੀਤੇ, ਜਿਸ ਨੂੰ ਲੈ ਕੇ ਸੁਓ ਮੋਟੋ ਲਿਆ ਹੈਗਾ ਪੰਜਾਬ ਵੂਮਨ ਕਮਿਸ਼ਨ ਨੇ। ਔਰ ਇੱਥੇ ਅੱਜ ਉਹਨਾਂ ਨੇ ਆਪਣਾ ਜਿਹੜਾ ਸਤਾਰਾਂ ਤਰੀਕ ਤੱਕ ਉਹਨਾਂ ਨੂੰ ਕਿਹਾ ਗਿਆ ਸੀ ਵੀ ਇੱਥੇ ਆਪਣਾ ਤੁਸੀਂ ਜਿਹੜਾ ਕਲੈਰੀਫਿਕੇਸ਼ਨ ਦਿਓ, ਤੁਸੀਂ ਰਿਟਨ ਕਲੈਰੀਫਿਕੇਸ਼ਨ ਦਿਓ, ਤੇ ਉਹ ਅੱਜ ਇੱਥੇ ਪੇਸ਼ ਹੋਏ ਸਨ। ਰਾਜ ਲਾਲੀ ਗਿੱਲ ਜਿਹੜੇ ਨੇ ਉਹ ਚੇਅਰਪਰਸਨ ਨੇ ਵੂਮਨ ਕਮਿਸ਼ਨ ਪੰਜਾਬ ਦੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਅੱਜ ਹਰਜਿੰਦਰ ਧਾਮੀ ਜਿਹੜੇ ਨੇ SGPC ਦੇ ਪ੍ਰਧਾਨ, ਉਹ ਆਏ ਸੀਗੇ, ਜਿਹੜੀ ਐਕਸ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ SGPC ਦੇ ਜਗੀਰ ਕੌਰ, ਬੀਬੀ ਜਗੀਰ ਕੌਰ, ਉਹਨਾਂ ਦੇ ਲਈ ਉਹਨਾਂ ਨੇ ਇੱਕ ਵੀਡੀਓ ਜੀ ਵਾਇਰਲ ਹੋਈ ਹੈ, ਜਿਹਨੂੰ ਲੈ ਕੇ ਤੁਸੀਂ ਸੁਓ ਮੋਟੋ ਲਿਆ ਸੀ।
ਬਿਲਕੁਲ ਜੀ, ਉਹ ਸਭ ਨੇ ਸੁਣੀ ਵੀ ਹੋਣੀ ਹੈ ਉਹ ਵੀਡੀਓ ਕਿ ਕਿਸ ਤਰੀਕੇ ਦੇ ਅਪਸ਼ਬਦ ਬੋਲੇ ਗਏ ਸੀਗੇ। ਔਰ ਇਹ ਅਸੀਂ ਉਮੀਦ ਨਹੀਂ ਕਰਦੇ ਕਿ ਜਿਸ ਅਹੁਦੇ ਦੇ ਉੱਤੇ ਹੈਗੇ ਨੇ, ਜਿਸ ਚੇਅਰ ਤੇ ਉਹ ਬੈਠੇ ਨੇ, ਉਸ ਨੂੰ ਤੇ ਸਭ ਜਦੋਂ ਉੱਥੋਂ ਕੋਈ ਬਿਆਨ ਆਉਂਦਾ, ਕੋਈ ਅਕਸ਼ਰ ਹੁੰਦਾ, ਸਾਰੇ ਸਿਰ ਝੁਕਾ ਕੇ ਮੰਨਦੇ ਨੇ ਉਹ ਚੀਜ਼ ਨੂੰ। ਔਰ ਇਹੋ ਜਿਹੇ ਚੇਅਰ ਦੇ ਉੱਤੇ ਬੈਠ ਕੇ ਇਹੋ ਜਿਹਾ ਬਿਆਨ ਕਰਨਾ ਇੱਕ ਪੂਰੀ ਔਰਤ ਜਾਤੀ ਦਾ ਜਿਹੜਾ ਹੈ ਇਹ ਅਪਮਾਨ ਹੈ। ਕੱਲੀ ਗੱਲ ਬੀਬੀ ਜਗੀਰ ਕੌਰ ਤੱਕ ਨਹੀਂ ਰਹਿ ਜਾਂਦੀ ਹੈ। ਇਹ ਗੱਲ ਹੈ ਕਿ ਹਰ ਔਰਤ ਜਿਹੜੀ ਹੈ ਉਹ ਆਪਣੇ ਆਪ ਨੂੰ ਬਿਲਕੁਲ ਸ਼ਰਮਨਾਕ ਜਿਹੜੀ ਚੀਜ਼ ਹੈ ਇਹ ਮਹਿਸੂਸ ਕਰ ਰਹੀ ਹੈ। ਔਰ ਕਮਿਸ਼ਨ ਦੀ ਤਰਫ ਤੋਂ ਅਸੀਂ ਵੂਮਨ ਦੀ ਡਿਗਨਿਟੀ, ਆਨਰ ਔਰ ਮਾਡੈਸਟੀ ਦੇ ਲਈ ਇਹ ਐਕਸ਼ਨ ਲਿੱਤਾ ਸੀ, ਸੋਮੋਟੋ ਲਿੱਤਾ ਸੀ ਉਹਨਾਂ ਦੇ ਉੱਤੇ, ਤੇ ਉਹਨਾਂ ਨੂੰ ਕਿਹਾ ਸੀਗਾ ਕਿ ਸਪਸ਼ਟੀਕਰਨ ਕੋ ਆਏ ਵੀ ਨੇ ਤੇ ਆ ਕੇ ਉਹਨਾਂ ਨੇ ਉਹੀ ਲੈਟਰ ਜਿਹੜੀ ਹੈ, ਜਿਹੜੀ ਉਹਨਾਂ ਨੇ ਜਨਰਲੀ ਇਸ਼ੂ ਕੀਤੀ ਸੀਗੀ, ਉਹ ਉਹਨਾਂ ਨੇ ਦਿਖਾਈ ਔਰ ਦੱਸਿਆ ਕਿ ਮੈਂ ਗਲਤੀ ਹੋਈ ਹੈ ਮੇਰੇ ਤੋਂ ਔਰ ਮੈਂ ਅੰਡਰ ਪ੍ਰੈਸ਼ਰ ਹੈਗਾ ਆ ਬਹੁਤ। ਹੁਣ ਕੀ ਪ੍ਰੈਸ਼ਰ ਆ ਉਹਨਾਂ ਦਾ? ਆਪਣਾ ਪਾਰਟੀ ਦਾ ਪ੍ਰੈਸ਼ਰ ਹੈ, ਐਸਜੀਪੀਸੀ ਦੀ ਜੋ ਐਕਟੀਵਿਟੀਜ਼ ਉਹਨਾਂ ਦਾ ਪ੍ਰੈਸ਼ਰ ਹੈ, ਉਹ ਮੈਨੂੰ ਨਹੀਂ ਪਤਾ ਉਸ ਚੀਜ਼ ਦਾ, ਲੇਕਿਨ ਉਹ ਕਹਿੰਦੇ ਮੈਂ ਪ੍ਰੈਸ਼ਰ ਦੇ ਅੰਡਰ ਆ, ਇਸ ਕਰਕੇ ਮੇਰੇ ਤੋਂ ਕਿਹਾ ਗਿਆ। ਲੇਕਿਨ ਗੱਲ ਜਿਹੜੀ ਇਹ ਨਹੀਂ ਹੁੰਦੀ ਕਿ ਮੇਰੇ ਤੋਂ ਕਿਹਾ ਗਿਆ, ਹਮੇਸ਼ਾ ਇਹ ਹੁੰਦਾ ਕਿ ਕੋਈ ਨਾ ਕੋਈ ਤੁਹਾਡੇ ਜ਼ਿਹਨ ਦੇ ਅੰਦਰ ਇਹੋ ਜਿਹੀ ਗੱਲ ਹੁੰਦੀ ਹੈ ਕਿਸੇ ਦੇ ਪ੍ਰਤੀ ਔਰ ਕਦੇ ਨਾ ਕਦੇ ਉਸ ਜ਼ੁਬਾਨ ਤੇ ਵੀ ਆ ਜਾਂਦੀ ਹੈ।
ਜੀ ਮੈਮ, ਜਿੱਥੋਂ ਤੱਕ ਇਸ ਪਾਰਟਿਕੂਲਰ ਪ੍ਰੈਸ਼ਰ ਦੀ ਗੱਲ ਕੀਤੀ ਜਾਏ, ਜਿਹੜੀਆਂ ਕਈ ਗੱਲਾਂ ਨੇ ਜਿਹੜੀਆਂ ਉਸ ਵੀਡੀਓ ਵੀਡੀਓ ਵਾਇਰਲ 'ਚ ਵੀ ਕਹਿ ਰਹੇ ਨੇ, ਤਖਤਾਂ ਦੀ ਉੱਥੇ ਗੱਲ ਹੋਈ ਹੈ, ਖਾਸ ਤੌਰ ਤੇ ਅਸਤੀਫੇ ਜਿਹੜੇ ਲਏ ਗਏ ਸੀ ਉਸ ਦੀ ਪ੍ਰਵਾਨਗੀ ਦੀ ਉੱਥੇ ਗੱਲ ਹੋ ਰਹੀ ਹੈ, ਉਸ ਪਾਰਟਿਕੂਲਰ ਜਦੋਂ ਵੀਡੀਓ ਵਾਇਰਲ ਦੀ ਗੱਲ ਆਪਸ 'ਚ ਹੋ ਰਹੀ ਹੈ ਗੱਲਬਾਤ, ਪਰ ਉਸ ਦੇ ਨਾਲ ਹੀ ਜਿਹੜੀ ਹੈਗੀ ਉੱਥੇ ਬੀਬੀ ਜਗੀਰ ਕੌਰ ਦਾ ਇੱਕਦਮ ਜ਼ਿਕਰ ਕੀਤਾ ਜਾਂਦਾ, ਜਿਹੜਾ ਫੋਨ ਉਹਨਾਂ ਨਾਲ ਕਰ ਰਿਹਾ ਸ਼ਖਸ ਉਹਦੀ ਗੱਲਬਾਤ ਕੀਤੀ ਜਾਂਦੀ ਹੈ। ਪਰ ਜਿਸ ਤਰੀਕੇ ਦੇ ਨਾਲ ਵੂਮਨ ਕਮਿਸ਼ਨ ਹਰ ਵਾਰੀ ਜਿਹੜਾ ਸੁਓ ਮੋਟੋ ਲੈਂਦਾ, ਕਾਫੀ ਸਾਰੇ ਐਸੇ ਪਿੱਛੇ ਵੀ ਅਸੀਂ ਮਾਮਲੇ ਦੇਖੇ ਹੈ, ਈਵਨ ਦੇਖਿਆ ਜਾਏ ਤਾਂ ਮਤਲਬ ਕਿ ਸੀਐਮ ਲੈਵਲ ਦੇ ਲੋਕਾਂ ਨੂੰ ਜਿਹੜਾ ਕਮਿਸ਼ਨ ਨੇ ਇੱਕ ਵਾਰੀ ਤਲਬ ਕੀਤਾ ਹੈਗਾ ਔਰ ਇੱਕ ਅੱਛਾ ਰੋਲ ਕਮਿਸ਼ਨ ਨਿਭਾ ਰਿਹਾ ਹੈਗਾ। ਇਸ ਮਾਮਲੇ ਵਿੱਚ ਐਗਜ਼ੈਕਟਲੀ ਜਿਹੜਾ ਉਹਨਾਂ ਨੇ ਐਕਸਪਲੇਨੇਸ਼ਨ ਦਿੱਤੀ ਹੈਗੀ ਹੈ ਤੇ ਕਮਿਸ਼ਨ ਦਾ ਹੁਣ ਅੱਗੇ ਕੀ ਸਟੈਂਡ ਰਹੇਗਾ?
ਦੇਖੋ, ਜੋ ਉਹਨਾਂ ਦੇ ਆਪਣੇ ਟੈਨਸ਼ਨ ਪ੍ਰੈਸ਼ਰ ਦੀ ਗੱਲ ਕਰ ਰਹੇ ਨੇ ਉਹ ਉਹ ਤੇ ਵਿੱਚ ਤੇ ਅਸੀਂ ਨਹੀਂ ਪੈਂਦੇ, ਕਿਉਂਕਿ ਅਸੀਂ ਪੋਲੀਟੀਕਲ ਬਿਲਕੁਲ ਕੋਈ ਸਟੇਟਮੈਂਟ ਨਹੀਂ ਦੇਣੀ ਹੈ, ਨਾ ਹੀ ਅਸੀਂ ਐਸਜੀਪੀਸੀ ਦੇ ਜਿਹੜੀ ਕਾਰਗੁਜ਼ਾਰੀ ਹੈ ਉਹਨਾਂ ਦੇ ਅੰਦਰ ਕੋਈ ਇੰਟਰਫੇਅਰ ਕਰਨਾ। ਸਾਡਾ ਮਤਲਬ ਸਿਰਫ ਉੱਥੇ ਤੱਕ ਹੈ ਜਦ ਕਿ ਨਾਰੀ ਜਾਤੀ ਦੇ ਲਈ ਇਹੋ ਜਿਹੇ ਅਪਸ਼ਬਦ ਬੋਲੇ ਗਏ ਜੀ ਸੀ। ਹੁਣ ਮੇਰੀ ਬੀਬੀ ਜਗੀਰ ਕੌਰ ਜੀ ਦੇ ਨਾਲ ਵੀ ਗੱਲ ਹੋਈ ਹੈ ਫੋਨ ਦੇ ਉੱਤੇ, ਤੇ ਉਹਨਾਂ ਨੇ ਇਹ ਕਿਹਾ ਕਿ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਔਰ ਮੈਂ ਇਸ ਚੀਜ਼ ਨੂੰ ਮਾਫ ਨਹੀਂ ਕਰੂੰਗੀ, ਲੇਕਿਨ ਮੈਂ ਬੀਬੀ ਜਗੀਰ ਕੌਰ ਜੀ ਨੂੰ ਵੀ ਬੁਲਾਉਂਗੀ ਜ਼ਰੂਰ, ਉਹਨਾਂ ਦਾ ਵੀ ਇੱਕ ਵਾਰੀ ਪੱਖ ਜ਼ਰੂਰ ਸੁਣਾਂਗੇ ਇਸ ਚੀਜ਼ ਦੇ ਉੱਤੇ ਔਰ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਕਰਾਂਗੇ।
ਜੀ ਮੈਮ, ਜਿੱਥੋਂ ਤੱਕ ਵੂਮਨ ਕਮਿਸ਼ਨ ਦੀ ਗੱਲ ਕਰੀਏ, ਬਹੁਤ ਜ਼ਿਆਦਾ ਤੁਸੀਂ ਵੀ ਬਹੁਤ ਹੀ ਅਸੀਂ ਦੇਖ ਰਹੇ ਹਾਂ ਕਿ ਬਹੁਤ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਹੋ। ਅੱਜ ਵੀ ਤੁਹਾਡੇ ਕੋਲ ਬਹੁਤ ਸਾਰੇ ਕੇਸ ਸੀਗੇ, ਤੁਸੀਂ ਸਾਨੂੰ ਵਿੱਚੋਂ ਟਾਈਮ ਦਿੱਤਾ, ਉਸ ਲਈ ਸ਼ੁਕਰੀਆ ਕਰਦੇ ਹਾਂ। ਬਟ ਜੇ ਦੇਖਿਆ ਜਾਏ ਤਾਂ ਜਿਸ ਤਰੀਕੇ ਦੇ ਨਾਲ ਔਰਤਾਂ ਦੇ ਨਾਲ ਹੋ ਰਿਹਾ ਹੈ, ਮਤਲਬ ਕਿ ਆਪਾਂ ਗੱਲ ਤਾਂ ਕਰ ਦਿੰਦੇ ਹਾਂ ਕਿ ਬੜੀ ਵੂਮਨ ਰਾਈਟਸ ਦੀ ਗੱਲ ਕਰਦੇ ਹਾਂ, ਸਸ਼ਕਤੀਕਰਨ ਦੀ ਗੱਲ ਕਰਦੇ ਹਾਂ, VOTING rights ਦੀ ਗੱਲ ਕਰਦੇ ਹਾਂ, ਬਰਾਬਰੀ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਪਰ ਇਸ ਤਰ੍ਹਾਂ ਦੇ ਈਵਨ ਕਿਉਂਕਿ ਉਹ ਵੀ ਐਕਸ ਪ੍ਰੈਜ਼ੀਡੈਂਟ ਐਸਜੀਪੀਸੀ ਦੇ ਰਹਿ ਚੁੱਕੇ ਨੇ, ਇੱਦਾਂ ਦੇ ਅਹੁਦਿਆਂ ਤੇ ਔਰ ਇਹੋ ਜਿਹੀ ਡਿਗਨੀਫਾਈਡ ਜਿਹੜੇ ਆਰਗੇਨਾਈਜੇਸ਼ਨਸ ਜਾਂ ਸੈਟਅਪਸ ਜਾਂ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਵੀ ਉਸ ਲੈਵਲ ਤੇ ਹੋਣਾ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਹਜੇ ਵੀ ਔਰਤ ਜਿਹੜੀ ਹੈ ਉਹ ਪੈਟਰੀਆਰਕਲ ਜਿਹੜਾ ਸਿਸਟਮ ਹੈਗਾ ਉਹਦੇ ਵਿੱਚ ਫਸ ਕੇ ਕਿਤੇ ਨਾ ਕਿਤੇ ਉਹਨੂੰ ਫੇਰ ਤੋਂ ਜਿਹੜਾ ਹੈਗਾ ਉਹ ਗਾਜ਼ ਜਿਹੜੀ ਉਹ ਝੇਲਣੀ ਪੈਂਦੀ ਹੈ?
ਇੱਕ ਬਹੁਤ ਅਫਸੋਸਜਨਕ ਗੱਲ ਹੈਗੀ ਆ ਇਹ। ਬੀਬੀ ਜਗੀਰ ਕੌਰ ਜੀ ਦਾ ਆਪਣਾ ਅਕਸ ਹੈਗਾ ਆ, ਪੋਲੀਟੀਕਲ ਹੈ, ਬੜੀ ਦੇਰ ਤੋਂ ਆਪਣੇ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਉਹ ਸੰਬੰਧ ਰੱਖਦੇ ਨੇ ਤੇ ਆਪ ਵੀ ਐਸਜੀਪੀਸੀ ਦੇ ਪ੍ਰਧਾਨ ਰਹਿ ਚੁੱਕੇ ਨੇ। ਇਹ ਤੇ ਇੱਕ ਗੱਲ ਹੈਗੀ ਆ, ਗੱਲ ਹੈਗੀ ਆ ਕਿ ਕਿਸੇ ਔਰਤ ਦੇ ਲਈ ਇਹੋ ਜਿਹਾ ਸ਼ਬਦ ਇਸਤੇਮਾਲ ਜਿਹੜਾ ਹੈ ਨਾ, ਉਹ ਪੂਰੀ ਜਾਤੀ ਨੂੰ ਜਿਹੜਾ ਆ ਇਹ ਪਰੇਸ਼ਾਨ ਕਰਦਾ ਇਸ ਚੀਜ਼ ਦੇ ਉੱਤੇ। ਨਾ ਹੀ ਅਸੀਂ ਇਹ ਕਦੇ ਇਹ ਸਮਝ ਸਕਦੇ ਹਾਂ ਕਿ ਇਹ ਗੱਲ ਇਹਨਾਂ ਨੇ ਕਿਉਂ ਕਹੀ, ਮਗਰ ਉਹ ਕਹਿ ਰਹੇ ਨੇ ਮੇਰੀ ਟੈਨਸ਼ਨ ਪ੍ਰੈਸ਼ਰ 'ਚ ਗੱਲ ਹੋ ਗਈ। ਟੈਨਸ਼ਨ ਪ੍ਰੈਸ਼ਰ ਉਹਨਾਂ ਦੀ ਆਪਣੀ ਅੰਦਰੂਨੀ ਮਾਮਲਾ ਆ, ਲੇਕਿਨ ਅਸੀਂ ਜ਼ਰੂਰ ਇਸ ਦੇ ਉੱਤੇ ਇਹ ਇਕੱਲਾ ਇਹੀ ਨਹੀਂ ਹੁੰਦਾ ਕਿ ਵੀ ਮਾਫੀ ਮੰਗ ਲਈ ਤਾਂ ਉਹਨੂੰ ਮਾਫ ਕਰਤਾ ਜਾਂਦਾ, ਲੇਕਿਨ ਜੋ ਕਾਨੂੰਨੀ ਕਾਰਵਾਈ ਹੈ ਤਾਂ ਕਿ ਅੱਗੇ ਤੋਂ ਕੋਈ ਨਾ ਕਰ ਸਕੇ, ਉਹ ਅਸੀਂ ਜ਼ਰੂਰ ਵਿਚਾਰ ਕਰਾਂਗੇ ਔਰ ਤੁਹਾਨੂੰ ਦੱਸਾਂਗੇ ਵੀ ਇਹਦੇ ਬਾਰੇ।
ਮਤਲਬ ਅੱਗੇ ਤੁਸੀਂ ਇਹਦੇ ਤੇ ਅ, ਹਜੇ ਐਕਸ਼ਨ ਲਓਗੇ? ਤੁਸੀਂ ਜਿਹੜੇ ਅਮ, ਅ, ਬੀਬੀ ਜਗੀਰ ਕੌਰ ਨੇ ਉਹਨਾਂ ਨੂੰ ਵੀ ਬੁਲਾਓਗੇ ਔਰ ਇਹਨਾਂ ਤੇ ਵੀ ਅੱਗੇ ਐਕਸ਼ਨ ਤੁਸੀਂ ਲਓਗੇ?
ਬੀਬੀ ਜਗੀਰ ਕੌਰ ਜੀ ਦੇ ਨਾਲ ਮੇਰੀ ਫੋਨ ਤੇ ਗੱਲ ਹੋ ਚੁੱਕੀ ਹੈ, ਪਰ ਮੈਂ ਉਹਨਾਂ ਨੂੰ ਜ਼ਰੂਰ ਇੱਕ ਵਾਰੀ ਬੁਲਾਉਂਗੀ। ਅਗਰ ਉਹ ਆਉਂਦੇ ਨੇ ਔਰ ਆਪਣਾ ਸਪਸ਼ਟੀਕਰਨ ਵੀ ਰੱਖਦੇ ਨੇ, ਅਸੀਂ ਕਾਰਵਾਈ ਅੱਗੇ ਦੀ ਜ਼ਰੂਰ ਕਰਾਂਗੇ।
ਬਹੁਤ ਬਹੁਤ ਧੰਨਵਾਦ ma'am.
Thank you, thank you.
ਇਹ ਸਾਡੇ ਨਾਲ ਸੀਗੇ ਰਾਜ ਲਾਲੀ ਗਿੱਲ, ਜਿਨ੍ਹਾਂ ਨੇ ਕਿ ਚੇਅਰਪਰਸਨ ਨੇ ਹੈ ਪੰਜਾਬ ਵੂਮਨ ਕਮਿਸ਼ਨ ਦੇ। ਅੱਜ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਅ, ਬੀਬੀ ਜਗੀਰ ਕੌਰ ਜਿਹੜੇ ਕਿ ਅ, ਪ੍ਰਧਾਨ ਸਾਬਕਾ ਰਹਿ ਚੁੱਕੇ ਨੇ ਐਸਜੀਪੀਸੀ ਦੇ, ਉਹਨਾਂ ਨੂੰ ਲੈ ਕੇ ਅੱਜ ਇਹ ਇੱਥੇ ਸਪਸ਼ਟੀਕਰਨ ਦੇਣ ਆਏ ਸੀਗੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ। ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਬੀਬੀ ਜਗੀਰ ਕੌਰ ਲਈ ਕੁਝ ਸ਼ਬਦ ਜਿਹੜੇ ਨੇ ਅਪਸ਼ਬਦ ਕਹਿ ਦਿੱਤੇ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।